ਸਤਿ ਸ਼੍ਰੀ ਅਕਾਲ ਜੀ, ਆਪ ਦੀ ਕਚਹਿਰੀ ਵਿੱਚ ਇੱਕ ਨਵਾਂ ਵਲੋਗ ਲੈ ਕੇ ਹਾਜ਼ਰ ਹੋਏ ਹਾਂ। ਆਹ ਵੇਖੋ ਜੀ, ਕੁਲਦੀਪ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਜੀ, ਇਹ ਸੜਕ ਉੱਤੇ ਆ ਜੀ। ਆਹ ਵੇਖੋ, ਆਹ ਸਮਰਾਲਾ ਰੋਡ ਦੀ ਸੜਕ ਉੱਤੇ ਇਹ ਬਣੀ ਹੋਈ ਹੈ ਦੁਕਾਨ। ਉਹ ਨਾਲ ਹੈਗੀ ਹੈ ਜੀ ਖੰਨਾ ਮੋਟਰਸ, ਤੇ ਉਹਦੇ ਬਾਅਦ ਨਾਲ ਹੀ ਦੁਕਾਨ ਆ ਜਾਂਦੀ ਹੈ ਜੀ ਖੰਨਾ ਇਹਦੀ ਕੁਲਦੀਪ ਇਲੈਕਟ੍ਰੋਨਿਕਸ ਉੱਤੇ ਲਿਖਿਆ ਵੀ ਹੋਇਆ, ਦੇਖੋ ਕੁਲਦੀਪ ਸਨ। ਤੇ ਆਹ ਹੈਗੀ ਟੈਲਾਂ ਦੀ ਦੁਕਾਨ, ਨਾਲ ਹੀ ਤੇ ਟਾਈਲਾਂ ਵੀ ਮਿਲਦੀਆਂ ਨੇ ਜੀ ਇੱਥੇ, ਤੇ ਨਾਲ ਹੀ ਇਹਨਾਂ ਦੀ ਦੁਕਾਨ ਆ। ਆਹ ਵੇਖੋ ਜੀ, ਤੇ ਬਹੁਤ ਵਧੀਆ ਦੁਕਾਨ ਹੈ ਇਹਨਾਂ ਦੀ। ਇੱਥੇ ਤੁਸੀਂ ਹਰ ਚੀਜ਼ ਲੈ ਸਕਦੇ ਹੋ ਬਿਜਲੀ ਦੀ। ਪੱਖੇ ਵੀ ਪਏ ਨੇ ਇਹਨਾਂ ਕੋਲ, ਦੇਖੋ ਜੀ ਪੱਖੇ ਪਏ ਨੇ ਤੇ ਪ੍ਰੈਸਾਂ ਤੇ ਹੋਰ ਵੀ ਇਹਨਾਂ ਕੋਲ ਬਿਜਲੀ ਦਾ ਸਾਰਾ ਸਾਰਾ ਸਮਾਨ ਤਾਂ ਮਿਲਦਾ, ਤੇ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ ਸਮਾਨ ਬਿਜਲੀ ਦਾ ਜੀ ਹਰ ਰੋਜ਼। ਤੇ ਉਹਦੇ ਬਾਅਦ ਤੁਸੀਂ ਇੱਥੇ ਆ ਜਾਇਆ ਕਰੋ ਜੀ ਲੈਣ ਵਾਸਤੇ। ਵੱਧ ਤੋਂ ਵੱਧ ਕਰ ਦਿਓ ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਮਿਲਦੇ ਹਾਂ ਜੀ ਆਪਾਂ ਅਗਲੇ ਵਲੋਗ ਵਿੱਚ।